ਚੰਡੀਗੜ੍ਹ ਤੋਂ ਚੌਂਕਾਉਣ ਵਾਲੀ ਖਬਰ, ਜਦ SP ਸਾਬ ਭੇਸ ਬਦਲ ਕੇ ਗਿਆ ਰੇਡ ਪਾਉਣ ਤਾਂ ਅੰਦਰੋਂ ਨਿਕਲ ਪਈ ਤਲਾਕਸ਼ੁਦਾ ਪਤਨੀ। ਚੰਡੀਗੜ੍ਹ ਸ਼ਹਿਰ ਦੇ ਰੈੱਡ ਲਾਈਟ ਇਲਾਕੇ 'ਚ ਗੁਪਤ ਰੂਪ 'ਚ ਜਾਂਚ ਕਰ ਰਹੇ ਇੱਕ SP ਸਾਹਿਬ ਨੂੰ ਉਸ ਵੇਲੇ ਜ਼ੋਰ ਦਾ ਝਟਕਾ ਲੱਗਿਆ, ਜਦ ਉਹ ਅਚਾਨਕ ਅਜਿਹੇ ਕਮਰੇ 'ਚ ਦਾਖਲ ਹੋਇਆ ਜਿੱਥੇ ਕੋਈ ਹੋਰ ਨਹੀਂ ਸਗੋਂ ਉਸ ਦੀ ਆਪਣੀ ਤਲਾਕਸ਼ੁਦਾ ਪਤਨੀ ਕਸਟਮਰ ਦਾ ਇੰਤਜ਼ਾਰ ਕਰ ਰਹੀ ਸੀ। ਇਹ ਮਾਮਲਾ ਐਤਵਾਰ ਦੀ ਰਾਤ ਚੰਡੀਗੜ੍ਹ ਦੇ ਹਾਈ ਪ੍ਰੋਫਾਈਲ ਇਲਾਕੇ 'ਚ ਵਾਪਰਿਆ, ਜਿੱਥੇ ਪੁਲਿਸ ਨੂੰ ਲੰਮੇ ਸਮੇਂ ਤੋਂ ਇੱਕ ਗੁਪਤ ਕੋਠੀ 'ਚ ਦੇਹ ਵਪਾਰ ਚੱਲਣ ਦੀ ਸ਼ਿਕਾਇਤ ਮਿਲ ਰਹੀ ਸੀ। SP ਵਿਖੇ ਅਫਸਰ ਨੇ ਖੁਦ ਭੇਸ ਬਦਲ ਕੇ ਇੱਕ ਆਮ ਗ੍ਰਾਹਕ ਵਾਂਗ ਰੇਡ ਲਗਾਉਣ ਦੀ ਯੋਜਨਾ ਬਣਾਈ। ਭੇਸ ਬਦਲ ਕੇ ਜਦੋਂ ਉਹ ਅੰਦਰ ਗਿਆ, ਉਹਨਾਂ ਦੀਆਂ ਅੱਖਾਂ ਉਹਨਾਂ ਦੇ ਭੂਤਕਾਲ 'ਤੇ ਟਿਕ ਗਈਆਂ। ਕਮਰੇ 'ਚ ਮੌਜੂਦ ਔਰਤ ਉਸ ਦੀ ਆਪਣੀ ਪਤਨੀ ਸੀ, ਜਿਸ ਨਾਲ 2 ਸਾਲ ਪਹਿਲਾਂ ਤਲਾਕ ਹੋ ਚੁੱਕਿਆ ਸੀ। ਔਰਤ ਵੀ ਉਸ ਨੂੰ ਵੇਖ ਕੇ ਹੱਕੀ-ਬੱਕੀ ਰਹਿ ਗਈ। SP ਸਾਹਿਬ ਨੇ ਤੁਰੰਤ ਮੌਕੇ 'ਤੇ ਹੋਰ ਅਧਿਕਾਰੀਆਂ ਨੂੰ ਸੂਚਿਤ ਕਰਕੇ ਔਰਤ ਨੂੰ ਹਿਰਾਸਤ ਵਿੱਚ ਲਿਆ। ਪ੍ਰਾਰੰਭਕ ਪੁੱਛਗਿੱਛ ਦੌਰਾਨ ਪਤਾ ਲੱਗਾ ਕਿ ਤਲਾਕ ਤੋਂ ਬਾਅਦ ਔਰਤ ਦੀ ਆਰਥਿਕ ਹਾਲਤ ਬਹੁਤ ਖਰਾਬ ਹੋ ਗਈ ਸੀ ਅਤੇ ਉਹਨਾਂ ਨੇ ਕਈ ਕੋਸ਼ਿਸ਼ਾਂ ਬਾਵਜੂਦ ਕੋਈ ਨੌਕਰੀ ਨਹੀਂ ਲੱਭੀ। ਇੰਨਾ ਹੀ ਹਾਲਾਤਾਂ ਨੇ ਉਸ ਨੂੰ ਇਸ ਗਲਤ ਰਾਹ ਵੱਲ ਧੱਕ ਦਿੱਤਾ। ਇਸ ਦ੍ਰਿਸ਼ ਨੂੰ ਵੇਖ ਕੇ SP ਵੀ ਪਲ ਭਰ ਲਈ ਟੁੱਟ ਗਿਆ। ਉਹਨਾਂ ਨੇ ਕਿਹਾ, ਇਹ ਰੇਡ ਨਹੀਂ, ਇੱਕ ਕੜਵੀ ਸੱਚਾਈ ਨੂੰ ਬੇਨਕਾਬ ਕਰ ਗਿਆ। ਕਾਨੂੰਨ ਦੇ ਨੁਸਖਿਆਂ ਤੋਂ ਇਲਾਵਾ ਕਈ ਵਾਰ ਦਿਲ ਵੀ ਕੰਬ ਜਾਂਦਾ ਹੈ। ਪੁਲਿਸ ਨੇ ਕੋਠੀ ਦੇ ਮਾਲਕ ਸਮੇਤ ਹੋਰ ਕੁੜੀਆਂ ਨੂੰ ਕਸਟਡੀ ਵਿੱਚ ਲੈ ਲਿਆ। ਮਾਮਲੇ ਦੀ ਵਿਸਥਾਰ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਕੌਣ-ਕੌਣ ਇਹਨਾਂ ਕਾਲੇ ਧੰਦਿਆਂ ਵਿੱਚ ਸ਼ਾਮਲ ਹੈ। SP ਨੇ ਇੰਨਾ ਜ਼ਰੂਰ ਕਿਹਾ ਕਿ ਜਿਸ ਰੂਪ 'ਚ ਉਹਨਾਂ ਨੇ ਅੱਜ ਆਪਣੀ ਪਤਨੀ ਨੂੰ ਵੇਖਿਆ, ਅੱਜ ਉਹਨਾਂ ਨੂੰ ਜ਼ਿੰਦਗੀ ਦੀ ਸਭ ਤੋਂ ਦਰਦਨਾਕ ਘੜੀ ਸੀ। ਇਹ ਮਾਮਲਾ ਸਿਰਫ ਇੱਕ ਕਾਨੂੰਨੀ ਕਾਰਵਾਈ ਨਹੀਂ, ਬਲਕਿ ਸਮਾਜਿਕ ਤੌਰ 'ਤੇ ਵੀ ਇੱਕ ਵੱਡਾ ਚੁਣੌਤੀ ਭਰਿਆ ਪ੍ਰਸ਼ਨ ਹੈ। ਕੀ ਤਲਾਕ ਤੋਂ ਬਾਅਦ ਔਰਤਾਂ ਲਈ ਕੋਈ ਸਹਾਰਾ ਮੌਜੂਦ ਨਹੀਂ? ਇਸ ਖਬਰ ਨੇ ਨਿਰਾਸ਼ਾ, ਤਕਲੀਫ ਅਤੇ ਹਕੀਕਤ ਦਾ ਜੋ ਸਿਮਰਨ ਦਿੱਤਾ ਹੈ, ਉਹ ਚੰਡੀਗੜ੍ਹ ਪੁਲਿਸ ਦੇ ਇਤਿਹਾਸ 'ਚ ਇੱਕ ਯਾਦਗਾਰ ਮੋੜ ਵਾਂਗ ਦਰਜ ਹੋਵੇਗਾ। ਤਾਂ ਮੇਰੇ ਪਿਆਰੇ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਜਾਣਕਾਰੀ? ਉਮੀਦ ਕਰਦਾ ਹਾਂ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਨਾਲ ਹੀ ਲੱਗੇ ਬੈਲ ਆਈਕਨ ਦੇ ਬਟਨ ਤੇ ਵੀ ਦੱਬ ਦਿਓ, ਤਾਂ ਜੋ ਆਉਣ ਵਾਲੀ ਅਪਡੇਟ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਮਿਲਦੇ ਹਾਂ ਜਲਦ ਹੀ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ।